Amritsar 'ਚ ਕਾਰ ਸਵਾਰਾਂ ਨੂੰ ਰਾਹ ਨਾ ਦੇਣਾ ਇੱਕ ਬੱਸ ਦੇ ਡਰਾਈਵਰ ਨੂੰ ਉਸ ਵੇਲੇ ਮਹਿੰਗਾ ਪੈ ਗਿਆ, ਜਦੋਂ ਰਸਤਾ ਨਾ ਮਿਲਣ ਤੇ ਗੁੱਸੇ 'ਚ ਆਏ ਨੌਜਵਾਨਾਂ ਨੇ ਬੱਸ ਦੇ ਡਰਾਈਵਰ ਨੂੰ ਗੋਲੀ ਮਾਰ ਦਿੱਤੀ ਅਤੇ ਫਰਾਰ ਹੋ ਗਏ। ਘਟਨਾ ਅੰਮ੍ਰਿਤਸਰ ਫਤਿਹਗੜ੍ਹ ਚੂੜੀਆਂ ਰੋਡ ਤੇ ਪਿੰਡ ਨੰਗਲੀ ਦੇ ਕੋਲ ਵਾਪਰੀ ਹੈ। ਡਰਾਈਵਰ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਅਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਬੱਸ ਦੇ ਕੰਡਕਟਰ ਰੇਸ਼ਮ ਸਿੰਘ ਨੇ ਦੱਸਿਆ ਹੈ ਕਿ ਉਹ ਦੁਪਹਿਰ ਵੇਲੇ ਆਪਣੀ ਸਵਾਰੀਆਂ ਨਾਲ ਭਰੀ ਬੱਸ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਵੱਲ ਨੂੰ ਜਾ ਰਹੇ ਸਨ ਕਿ ਪਿੱਛੋਂ ਆ ਰਹੀ ਇੱਕ ਸਵਿਫਟ ਕਾਰ ਚਾਲਕ ਨੇ ਹਾਰਨ ਮਾਰਨੇ ਸ਼ੁਰੂ ਕਰ ਦਿੱਤੇ। ਕੁਝ ਦੇਰ ਬਾਅਦ ਕਾਰ ਸਵਾਰ ਨੇ ਕਾਰ ਬੱਸ ਅੱਗੇ ਖੜ੍ਹੀ ਕਰ ਦਿੱਤੀ ਅਤੇ ਡਰਾਈਵਰ ਵੱਲੋਂ ਇਸ ਗੱਲ ਦਾ ਵਿਰੋਧ ਕਰਨ ਤੇ ਡਰਾਈਵਰ ਗੁਰਿੰਦਰ ਸਿੰਘ ਨੂੰ ਗੋਲੀ ਮਾਰ ਕੇ ਫਰਾਰ ਹੋ ਗਏ। ਗੋਲੀ ਲੱਗਣ ਤੋਂ ਬਾਅਦ ਗੁਰਿੰਦਰ ਸੜਕ ਤੇ ਡਿੱਗ ਪਿਆ ਅਤੇ ਉਸ ਨੂੰ ਤੁਰੰਤ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਕੰਡਕਟਰ ਦੇ ਮੁਤਾਬਕ ਗੱਡੀ ਵਿੱਚ ਕੁੱਲ ਚਾਰ ਨੌਜਵਾਨ ਸਵਾਰ ਸਨ। ਉਧਰ ਇਸ ਮਾਮਲੇ ਦੀ ਜਾਂਚ ਲੱਗੀ ਪੁਲਿਸ ਦਾ ਕਹਿਣਾ ਹੈ ਕਿ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਦੋਸ਼ੀਆਂ ਨੂੰ ਫੜ ਲਿਆ ਜਾਵੇਗਾ। ਉਹਨਾਂ ਕਿਹਾ ਕਿ ਗੱਡੀ ਦਾ ਨੰਬਰ ਪਤਾ ਲੱਗ ਚੁੱਕਾ ਹੈ, ਜਿਸ ਦੇ ਆਧਾਰ ਤੇ ਮੁਲਜ਼ਮਾਂ ਨੂੰ ਕਾਬੂ ਕੀਤਾ ਜਾ ਸਕਦਾ ਹੈ।
ਸਵਾ ਦੋ ਵਜੇ ਦੀ ਗੱਲ ਆ ਤੇ ਸ- ਸਵਾ ਕੁ ਤਿੰਨ ਵਜੇ ਦੀ ਗੱਲ ਆ ਅ, ਦੁਪਹਿਰ ਦੀ, ਤੇ ਇੱਥੇ ਅ, ਬੱਸ ਸੀਗੀ ਜਾ ਰਹੀ ਨੰਗਲੀ ਦੇ ਕੋਲੇ, ਪਿੱਛੇ ਤਿੰਨ ਪ- ਗੱਡੀ ਸੀਗੀ ਸਵਿਫਟ, ਉਹਦੇ ਵਿੱਚ ਤਿੰਨ ਮੁੰ- ਲੜਕੇ ਸੀਗੇ। ਉਹਨਾਂ ਨੇ ਜਦੋਂ ਗੱਡੀ ਨੂੰ ਗੱਡੀ ਨੇ ਰਾਹ ਦਿੱਤਾ ਵਾ ਤੇ ਅੱਗੇ ਨਿਕਲੇ, ਉਹਨਾਂ ਨੇ ਗੱਡੀ ਦੇ ਅੱਗੇ ਰੋਕ ਕੇ ਤੇ ਅ, ਬ- ਜਿਹੜੀ ਬੱਸ ਸੀਗੀ ਅ- ਅੱਗੇ ਕਰਤੀ ਗੱਡੀ ਰੋਕ ਕੇ, ਤਿੰਨ ਇਹ ਆਪਸ ਵਿੱਚ ਚ- ਲੜਨਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਬੋਲਣ ਲੱਗ ਪਏ ਕਿ ਤੁਸੀਂ ਸਾਨੂੰ ਰਾਹ ਨਹੀਂ ਦਿੱਤਾ, ਇਵੇਂ ਕੁਛ ਗੱਲਬਾਤ ਹੋਈ। ਉਹਨਾਂ ਨੇ ਕੱਢ ਕੇ ਤੇ ਇਹਦੇ ਗੋਲੀ ਮਾਰਤੀ ਆ। ਤੇ ਬਾਕੀ ਜਿਹੜੀ ਆ ਮੌਕੇ ਤੇ ਕਾਰਵਾਈ ਹੋ ਗਈ ਆ, ਕ- ਕੇਸ ਅਸੀਂ ਰਜਿਸਟਰ ਕਰਨ ਲੱਗੇ ਆ। ਸਾਰੇ ਅ, ਨਾਕੇ ਵਗੈਰਾ ਸਾਰੇ ਅਲਰਟ ਹੋ ਗਏ ਆ।
ਕੋਈ ਪਛਾਣ ਹੋਈ ਬੰਦੇ ਕਿਹੜੇ ਸੀ, ਪਤਾ ਲੱਗਾ ਕੁਝ?
ਨਹੀਂ, ਅਜੇ ਤੱਕ ਕੋਈ ਪਛਾਣ ਨਹੀਂ ਹੋਈ, ਨੰਬਰ ਵਗੈਰਾ ਹੋ ਗਏ ਆ। ਤਕਰੀਬਨ ਕੋਸ਼ਿਸ਼ ਕਰਨ ਦੇ ਆ ਜਿੱਥੇ ਵੀ ਨੰਬਰ ਨਿਕਲੇ ਆ, ਫਿਰੋਜ਼ਪੁਰ ਦਾ ਨੰਬਰ ਨਿਕਲਿਆ।
ਹੂੰ।
ਬੱਚਾ ਦਾ ਜਿਹੜਾ ਹੈਗਾ ਕੰਡਕਟਰ ਨਾਲ ਸੀਗਾ, ਉਹਦੀ ਉਹਦੇ ਬਿਆਨਾਂ ਤੇ ਹੀ ਦਰਜ ਦਾ। ਹਾਂ, ਉਹਦੇ ਉਹ-
ਤੇ ਜਿਹਦੇ ਗੋਲੀ ਵੱਜੀ, ਡਰਾਈਵਰ ਦਾ ਨਾਂ ਕੀ?
ਉਹਦਾ ਨਾਂ ਹੈਗਾ ਜੀ ਸਾਬੀ, ਸਾਬੀ ਲਿਖਾਇਆ ਹੋਇਆ, ਛੋਟਾ ਨਾਮ, ਵੱਡਾ ਨਾਮ ਗੁਰਵਿੰਦਰ, ਗੁਰਵਿੰਦਰ ਸਿੰਘ ਆ, ਗੁਰਵਿੰਦਰ ਸਿੰਘ ਇਲੀਅਸ ਸਾਬੀ।
ਠੀਕ ਹੈ।
ਕਿੱਥੇ ਰਹਿਣ ਵਾਲਾ ਤੇ ਕਿਹੜੀ ਬੱਸ ਚਲਾਉਂਦਾ ਸੀ?
ਕੀ ਟਰਾਂਸਪੋਰਟ ਦੀ ਬੱਸ ਹੈ?
ਇਹ ਠੱਠਾ ਪਿੰਡ ਦਾ ਰਹਿਣ ਵਾਲਾ ਵਾ ਤੇ ਕਾਲੋਂ ਵਾਲਿਆਂ ਦੀ ਬੱਸ ਚਲਾਉਂਦਾ ਸੀ, ਕਾਲੋਂ ਟਰਾਂਸਪੋਰਟ।
ਠੀਕ ਹੈ madam, thank you.
Bureau report, Punjab today.